ਕੰਪਲੀਟ ਹੋ ਜਾਣਾ ਚਾਹੀਦਾ ਹੈਗਾ। ਕਿੰਨੇ ਦਿਨਾਂ ਵਿੱਚ ਜੀ? ਤਾਂ ਚਾਲੀ ਦਿਨਾਂ ਦੇ ਵਿੱਚ ਕੰਮ ਪੂਰਾ ਕੰਪਲੀਟ ਹੋ ਜਾਣਾ ਚਾਹੀਦਾ ਹੈਗਾ। ਤਾਂ ਇਸ ਕੰਮ ਦੇ ਲਈ ਉਹ ਕਿੰਨੇ ਆਦਮੀਆਂ ਨੂੰ ਕੰਮ ਤੇ ਲਗਾ ਦਿੰਦਾ ਹੈਗਾ? ਪੱਚੀ ਆਦਮੀਆਂ ਨੂੰ। ਹਾਂਜੀ, ਇੰਨਾ ਸਮਝ ਆਇਆ ਜੀ? ਤਾਂ ਪੱਚੀ ਆਦਮੀਆਂ ਨੇ ਪੂਰੇ ਚਾਲੀ ਦਿਨ ਕੰਮ ਨਹੀਂ ਕੀਤਾਗਾ। ਉਹਨਾਂ ਨੇ ਸਿਰਫ ਕਿੰਨੇ ਦਿਨ ਕੰਮ ਕੀਤਾ ਜੀ? ਚੌਵੀ ਦਿਨ। ਤਾਂ ਪੱਚੀ ਆਦਮੀ ਜਿਨ੍ਹਾਂ ਨੇ ਚੌਵੀ ਦਿਨਾਂ ਦਾ ਕੰਮ ਕੀਤਾਗਾ, ਔਰ ਕੰਮ ਕਿੰਨਾ ਕੀਤਾ ਜੀ? ਕੰਮ ਦਾ ਇੱਕ ਬਟਾ ਤਿੰਨ। ਇਹਦਾ ਮਤਲਬ ਕੀ ਹੈਗਾ ਵੀ ਟੋਟਲ ਕੰਮ ਆਪਣੇ ਕੋਲ ਤਿੰਨ ਰਹੇ ਹੋਣਗੇ, ਤਿੰਨਾਂ ਵਿੱਚੋਂ ਇੱਕ ਕੰਮ ਹੀ ਕੰਪਲੀਟ ਹੋਇਆਗਾ। ਹਜੇ ਕਿੰਨੇ ਕੰਮ ਔਰ ਬਾਕੀ ਨੇ? ਦੋ। ਕਿਉਂਕਿ ਆਪਣੇ ਕੋਲ ਟੋਟਲ ਕੰਮ ਹੈਗੇ ਨੇ ਤਿੰਨ, ਤਿੰਨਾਂ ਵਿੱਚੋਂ ਇੱਕ ਕੰਮ ਹੀ ਹੋਇਆਗਾ। ਠੀਕ ਹੈ ਜੀ? ਪੱਚੀ ਆਦਮੀਆਂ ਨੇ ਚੌਵੀ ਦਿਨਾਂ ਦਾ ਕੰਮ ਕੀਤਾਗਾ, ਤਿੰਨਾਂ ਵਿੱਚੋਂ ਇੱਕ ਕੰਮ ਕੀਤਾਗਾ, ਹਜੇ ਦੋ ਕੰਮ ਆਪਣੇ ਪੈਂਡਿੰਗ ਪਏ ਨੇ। ਯੈਸ ਔਰ ਨੋ? ਤਾਂ ਚਾਲੀ ਦਿਨਾਂ ਦੇ ਵਿੱਚੋਂ ਚਾਲੀ ਦਿਨਾਂ ਦੇ ਵਿੱਚੋਂ ਕਿੰਨੇ ਡੇ ਬੀਤ ਚੁੱਕੇ ਨੇ? ਚੌਵੀ। ਅਗਰ ਮੈਂ ਇਸ ਨੂੰ ਮਾਈਨਸ ਕਰੂੰਗਾ ਤਾਂ ਇਹ ਬਣ ਜੂ ਆਪਣੇ ਕੋਲ ਸੋਲਾਂ। ਯੈਸ ਔਰ ਨੋ? ਬਾਕੀ ਰਹਿ ਗਏ ਆਪਣੇ ਕੋਲ ਸੋਲਾਂ ਦਿਨ। ਪਰ ਅੱਗੇ ਸਟੇਟਮੈਂਟ ਵਿੱਚ ਲਿਖਿਆ ਹੋਇਆਗਾ ਕਿ ਅਸੀਂ ਸੋਲਾਂ ਦਿਨਾਂ ਵਿੱਚ ਕੰਮ ਨੂੰ ਕੰਪਲੀਟ ਨਹੀਂ ਕਰਨਾਗਾ। ਹਾਲਾਂਕਿ ਇੱਥੇ ਸੋਲਾਂ ਦਿਨ ਬਚ ਰਹੇ ਨੇ। ਸਟੇਟਮੈਂਟ ਵਿੱਚ ਲਿਖਿਆ ਹੋਇਆਗਾ ਕਿ ਅਸੀਂ ਕੰਮ ਨੂੰ ਚਾਰ ਦਿਨ ਪਹਿਲਾਂ ਖਤਮ ਕਰਨਾਗਾ। ਜਿੱਥੇ ਕੰਮ ਸੋਲਾਂ ਦਿਨਾਂ ਵਿੱਚ ਖਤਮ ਹੋਣਾ ਚਾਹੀਦਾ ਹੈਗਾ, ਠੀਕ ਹੈ, ਤਾਂ ਚਾਰ ਦਿਨ ਪਹਿਲਾਂ, ਮਤਲਬ ਕਿ ਕੰਮ ਨੂੰ ਆਪਾਂ ਬਾਰਾਂ ਦਿਨਾਂ ਵਿੱਚ ਖਤਮ ਕਰਨਾਗਾ। ਜੇਕਰ ਕੰਮ ਨੂੰ ਜੇਕਰ ਦੋ ਕੰਮ ਨੂੰ ਖਤਮ ਹੋਣ ਦੇ ਲਈ ਸੋਲਾਂ ਦਿਨ ਲੱਗ ਰਹੇ ਨੇ, ਅਸੀਂ ਕੰਮ ਨੂੰ ਚਾਰ ਦਿਨ ਪਹਿਲਾਂ ਖਤਮ ਕਰਨਾ ਹੈਗਾ, ਯਾਨੀ ਆਉਣ ਵਾਲੇ ਬਾਰਾਂ ਦਿਨਾਂ ਦੇ ਵਿੱਚ ਆਉਣ ਵਾਲੇ ਬਾਰਾਂ ਦਿਨਾਂ ਦੇ ਵਿੱਚ ਅਸੀਂ ਕੰਮ ਨੂੰ ਖਤਮ ਕਰਨਾਗਾ, ਤਾਂ ਕਿੰਨੇ ਆਦਮੀ ਹੋਰ ਲਗਾਏ ਜਾਣ? ਓਕੇ ਜੀ, ਸਮਝ ਆ ਗਿਆ? ਇਸ ਨੂੰ ਆਪਾਂ ਸੋਲਵ ਕਰਾਂਗੇ। ਇਹ ਬਣ ਗਿਆ ਆਪਣੇ ਕੋਲ ਛੇ, ਛੇ ਚੌਕੇ ਚੌਵੀ, ਪੱਚੀ ਦੀ ਗੁਣਾ ਚਾਰ ਨਾਲ ਕਰਾਂਗੇ ਤਾਂ ਆਪਣੇ ਕੋਲ ਨੰਬਰ ਆਫ ਪਰਸਨ ਕਿੰਨੇ ਹੈਗੇ ਜੀ? ਆਦਮੀ ਕਿੰਨੇ ਨੇ ਆਪਣੇ ਕੋਲ? ਸੌ। ਓਕੇ, ਤਾਂ ਇਸ ਕੰਮ ਦੇ ਲਈ ਕਿੰਨੇ ਆਦਮੀਆਂ ਨੂੰ ਹੋਰ ਲਗਾਇਆ ਜਾਵੇ ਤਾਂ ਕਿ ਕੰਮ ਨੂੰ ਚਾਰ ਦਿਨ ਪਹਿਲਾਂ ਕੰਪਲੀਟ ਕੀਤਾ ਜਾ ਸਕੇ? ਠੀਕ ਹੈ, ਪਹਿਲਾਂ ਆਲਰੇਡੀ ਕਿੰਨੇ ਆਦਮੀ ਕੰਮ ਕਰ ਰਹੇ ਨੇ? ਪੱਚੀ। ਫਿਲਹਾਲ ਲਈ ਕਿੰਨੇ ਨੇ? ਸੌ। ਸੌ ਆਦਮੀ ਫਿਲਹਾਲ ਹੈਗੇ ਨੇ, ਪੱਚੀ ਆਲਰੇਡੀ ਪਹਿਲਾਂ ਕੰਮ ਕਰ ਰਹੇ ਨੇ। ਹੋਰ ਕਿੰਨੇ ਆਦਮੀ ਨੂੰ ਕੰਮ ਤੇ ਲਗਾਇਆ ਜਾਵੇ? ਪਚੱਤਰ। ਇਹੀ ਆਪਣੇ ਸਵਾਲ ਦਾ ਆਨਸਰ ਹੈ। ਸਾਰੇ।